ਅੰਮ੍ਰਿਤਧਾਰੀ ਨੂੰਹ ਤੇ ਸੱਸ ਨੇ ਕਰ ਦਿੱਤੀ ਸ਼੍ਰੀ ਗੁਟਕਾ ਸਾਹਿਬ ਜੀ ਦੀ ਬੇਅਦਬੀ, ਫਿਰ ਬਣ ਗਈਆਂ ਸੱਚੀਆਂ, ਪਰ ਪਿੰਡ ਵਾਲਿਆਂ ਨੇ ਕੱਢ ਲੀਆਂ ਘਰੋਂ ਤੇ ਕਰਤੀਆਂ ਪੁਲਿਸ ਦੇ ਹਵਾਲੇ। ਤੁਸੀਂ ਵੀ ਦੇਖੋ ਇਸ ਵੇਲੇ ਦੀ ਵੱਡੀ ਖਬਰ, ਬੇਹੱਦ ਮੰਦਭਾਗੀ ਵੀ ਹੈ, ਜਿੱਥੇ ਕਿ ਦੋ ਔਰਤਾਂ ਵੱਲੋਂ ਸ਼੍ਰੀ ਗੁਟਕਾ ਸਾਹਿਬ ਜੀ ਦੀ ਬੇਅਦਬੀ ਕੀਤੀ ਜਾਂਦੀ ਹੈ। ਇਸ ਵੀਡੀਓ ਨੂੰ ਤੁਸੀਂ ਵੀ ਸ਼ੇਅਰ ਕਰੋ ਤਾਂ ਜੋ ਅਜਿਹੇ ਲੋਕਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਦੱਸ ਦਈਏ ਕਿ ਝਬਾਲ ਖੁਰਦ ਦੇ ਪਿੰਡ ਗੁਟਕਾ ਸਾਹਿਬ ਜੀ ਦੀ ਬੇਅਦਬੀ ਹੋਈ ਸੀ, ਜਿਸ ਤੋਂ ਬਾਅਦ ਹੁਣ ਇਹ ਗੱਲ ਸਾਹਮਣੇ ਆ ਚੁੱਕੀ ਹੈ ਕਿ ਇੱਕ ਸੱਸ ਨੂੰਹ ਦੇ ਵੱਲੋਂ ਇਹ ਘਟੀਆ ਕਰਤੂਤ ਕੀਤੀ ਗਈ ਸੀ।
ਜਿੰਦਰ ਸਿੰਘ।
ਇਹ ਜਿਹੜੀ ਕੱਲ ਗੁਟਕਾ ਸਾਹਿਬ ਦੀ ਬੇਅਦਬੀ, ਉਹ ਚ ਕੀ ਹੁਣ ਗਾਂਹ ਤੁਸੀਂ ਲੱਭਿਆ ਦਾ?
ਉਹਦੇ ਨਾਲ ਜੀ ਕੱਲ ਕੁਝ ਬੱਚਿਆਂ ਨੇ ਬੱਚਿਆਂ ਨੂੰ ਅਸੀਂ ਕਿਹਾ ਕਿ ਸ਼ਾਇਦ ਤੁਸੀਂ ਕਿਸੇ ਨੇ ਪਾਟੇ ਗੁਟਕਾ ਸਾਹਿਬ ਵੇਖੇ ਆ ਪਹਿਲਾਂ ਸਕੂਲ ਟਾਈਮ ਤੇ ਜਾਂ ਕਦੇ ਆਉਂਦਿਆਂ ਜਾਂਦਿਆਂ ਕਿਸੇ ਨੂੰ ਪਾੜਦਿਆਂ ਵੇਖਿਆ ਜਾਂ ਕੁਛ, ਤੇ ਇੱਕ ਲੜਕੀ ਨੇ ਕਿਹਾ ਕਿ ਗੁਟਕਾ ਸਾਹਿਬ ਪਾਟੇ ਮੈਂ ਨਹੀਂ ਵੇਖੇ, ਪਰ ਇਹਦੇ ਨਾਲ ਦੇ ਗੁਟਕਾ ਸਾਹਿਬ ਸਾਨੂੰ ਇੱਕ ਉਧਰ ਕਲਾਸ ਚੱਲਦੀ ਹੈ ਉਹਨਾਂ ਨੇ ਦਿੱਤੇ ਸੀ।
ਅੱਛਾ।
ਅਸੀਂ ਉਹਨਾਂ ਨੂੰ ਪੁੱਛਿਆ ਵੀ ਕਿਹੜੀ ਕਲਾਸ ਚੱਲਦੀ ਆ ਉਹ, ਫਿਰ ਅਸੀਂ ਉਹਨਾਂ ਕੋਲ ਪਤਾ ਕੀਤਾ, ਉਹ ਕੁੜੀ ਮਨਪ੍ਰੀਤ ਕੌਰ ਆ, ਉਹ ਕਲਾਸ ਲਾਉਂਦੇ ਸੀ।
ਹਾਂ।
ਉਹਨਾਂ ਨੂੰ ਪੁੱਛਿਆ ਤੇ ਉਹ ਕਹਿੰਦੇ ਪੰਜ ਗੁਟਕਾ ਸਾਹਿਬ ਮੈਨੂੰ ਆਏ ਸੀ ਸਿੱਖ ਐਡ ਫਾਊਂਡੇਸ਼ਨ ਵੱਲੋਂ, ਜਿਹੜੀ ਸੰਸਥਾ ਵੱਲੋਂ ਉਹ ਆਪਣਾ ਟਿਊਸ਼ਨ ਸੈਂਟਰ ਚਲਾਉਂਦੇ ਆ।
ਅੱਛਾ ਜੀ।
ਉਹਨੇ ਫਿਰ ਦੱਸਿਆ ਵੀ ਮੈਂ ਕਿੰਨਾ ਕਿੰਨਾ ਘਰਾਂ ਦੇ ਵਿੱਚ ਦਿੱਤੇ ਆ ਜੀ।
ਹੂੰ।
ਉਹ ਅਸੀਂ ਘਰਾਂ ਚੋਂ ਸਾਰਿਆਂ ਚੋਂ ਪੁੱਛਗਿੱਛ ਕੀਤੀ, ਚਾਰ ਗੁਟਕਾ ਸਾਹਿਬ ਮਿਲ।
ਹੂੰ।